ਸਾਲ 2025 ਨੂੰ ਅਲਵਿਦਾ ਆਖਣ ਲੱਗਿਆਂ ਅਤੇ ਸਾਲ 2026 ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਪਰ 2025 ਭਾਰਤ ਲਈ ਬਹੁਤ ਖਾਸ ਰਿਹਾ। ਜਿੱਥੇ ਭਾਰਤ ਨੇ ਇਸ ਸਾਲ ਦੇ ਵਿੱਚ ਕਈ ਉਪਲਬਧੀਆਂ ਹਾਸਲ ਕੀਤੀਆਂ, ਤਾਂ ਦੂਜੇ ਪਾਸੇ ਸਾਲ 2025 ਦੇ ਵਿੱਚ ਕੁਝ ਅਜਿਹੀਆਂ ਰਾਜਨੀਤਿਕ ਘਟਨਾਵਾਂ ਹੋਈਆਂ ਜਿਨ੍ਹਾਂ ਕਰਕੇ ਸਿਆਸੀ ਮਾਹੌਲ ਭਖਿਆ ਰਿਹਾ। ਕੁਝ ਅਜਿਹੇ ਚੋਣ ਨਤੀਜੇ ਆਏ ਜਿਨ੍ਹਾਂ ਕਰਕੇ ਚੋਣ ਕਮਿਸ਼ਨ ਵੀ ਸਵਾਲਾਂ ਦੇ ਘੇਰੇ ਵਿੱਚ ਆਉਂਦਾ ਰਿਹਾ। ਸੋ ਆਓ ਪੂਰੀ ਜਾਣਕਾਰੀ ਦਿੰਦੇ ਹਾਂ ਸਾਲ 2025 ਦੀਆਂ ਉਹਨਾਂ ਘਟਨਾਵਾਂ ਬਾਰੇ ਜਿਨ੍ਹਾਂ ਨੇ ਰਾਜਨੀਤਿਕ ਮਾਹੌਲ ਨੂੰ ਪੂਰੀ ਤਰ੍ਹਾਂ ਭਖਾ ਕੇ ਰੱਖਿਆ। operation sindoor ਅਤੇ ਫਿਰ ਡਿਪਲੋਮੈਟਿਕ ਸਟ੍ਰਾਈਕ। operation sindoor 2025 ਦੀ ਅਜਿਹੀ ਘਟਨਾ ਹੈ ਜਿਸ ਨੇ ਦੇਸ਼ ਦੇ ਨਾਲ-ਨਾਲ ਦੁਨੀਆ ਭਰ ਦੇ ਵਿੱਚ ਆਪਣਾ ਅਸਰ ਦਿਖਾਇਆ। ਕੇਂਦਰ ਦੀ Bjp ਦੇ ਸ਼ਾਸਨਕਾਲ ਦੀ ਇਹ ਤੀਜੀ ਸਰਜੀਕਲ ਸਟ੍ਰਾਈਕ ਹੈ ਅਤੇ ਪਾਕਿਸਤਾਨ ਦੇ ਖਿਲਾਫ ਉਰੀ ਅਤੇ ਬਾਲਾਕੋਟ ਤੋਂ ਬਾਅਦ ਇਹ ਸਭ ਤੋਂ ਵੱਡਾ ਐਕਸ਼ਨ ਰਿਹਾ। ਜੰਮੂ ਕਸ਼ਮੀਰ ਵਿੱਚ 22 ਅਪ੍ਰੈਲ ਨੂੰ ਪਹਿਲਗਾਮ ਅੱਤਵਾਦੀ ਹਮਲੇ ਦੇ ਖਿਲਾਫ operation sindoor ਸ਼ੁਰੂ ਕੀਤਾ ਗਿਆ। operation sindoor ਦੇ ਸਰਹੱਦ ਪਾਰ ਪਾਕਿਸਤਾਨ ਦੇ ਵਿੱਚ ਬਣੇ ਕਈ ਅੱਤਵਾਦੀ ਟਿਕਾਣਿਆਂ ਨੂੰ ਤਹਿਸ-ਨਹਿਸ ਕੀਤਾ ਗਿਆ ਅਤੇ 125 ਤੋਂ ਵੱਧ ਅੱਤਵਾਦੀ ਮਾਰੇ ਜਾਣ ਦੀ ਖਬਰ ਆਈ। ਪਹਿਲਗਾਮ ਹਮਲੇ ਵਿੱਚ ਲਸ਼ਕਰ ਦੇ ਨਾਲ ਜੁੜੇ ਅੱਤਵਾਦੀ ਗਰੁੱਪ ਤੇ ਦਹਿਸ਼ਤਗਰਦਾਂ ਨੇ 26 ਸੈਲਾਨੀਆਂ ਨੂੰ ਗੋਲੀ ਮਾਰ ਦਿੱਤੀ ਸੀ। 6 ਅਤੇ 7 ਫਰਵਰੀ ਦੀ ਰਾਤ operation sindoor ਸ਼ੁਰੂ ਕੀਤਾ ਗਿਆ ਤੇ ਬਾਅਦ ਵਿੱਚ ਪਾਕਿਸਤਾਨ ਦੇ ਨਾਲ ਗੱਲਬਾਤ ਤੋਂ ਬਾਅਦ ਸੀਜ਼ਫਾਇਰ ਲਾਗੂ ਕਰ ਦਿੱਤਾ ਗਿਆ। ਅਮਰੀਕੀ ਰਾਸ਼ਟਰਪਤੀ ਟਰੰਪ ਦਾ ਸੀਜ਼ਫਾਇਰ ਦੇ ਲਈ ਵਿੱਚ ਬਚਾਅ ਦਾ ਦਾਅਵਾ ਰਿਹਾ ਅਤੇ ਇਸ ਨੂੰ ਭਾਰਤ ਸਰਕਾਰ ਨੇ ਸਿਰੇ ਤੋਂ ਖਾਰਜ ਵੀ ਕੀਤਾ। ਭਾਰਤ ਦੀਆਂ ਦੋ ਵੱਡੀਆਂ ਵਿਧਾਨ ਸਭਾ ਚੋਣਾਂ ਦਾ ਨਤੀਜਾ। 2025 ਵਿੱਚ ਦੇਸ਼ ਦੀਆਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਏ। ਦੋਹਾਂ ਦੇ ਹੀ ਨਤੀਜੇ ਹੈਰਾਨ ਕਰਨ ਵਾਲੇ ਸੀ, ਦਿੱਲੀ ਦਾ ਵੀ ਅਤੇ ਬਿਹਾਰ ਦਾ ਵੀ। ਬਿਹਾਰ ਚੋਣਾਂ ਵਿੱਚ ਨਿਤਿਸ਼ ਕੁਮਾਰ ਦੀ ਸੱਤਾ ਤੇ ਵਾਪਸੀ ਹੋਈ ਅਤੇ ਮਹੱਤਵਪੂਰਨ ਵਿਰੋਧੀ ਰਾਸ਼ਟਰੀ ਜਨਤਾ ਦਲ ਦਾ ਮਹਿਜ਼ 25 ਸੀਟਾਂ ਤੇ ਹੀ ਸਿਮਟ ਜਾਣਾ ਬਿਹਾਰ ਚੋਣਾਂ ਦੇ ਨਤੀਜੇ ਨੇ 2014 ਦੇ ਲੋਕ ਸਭਾ ਚੋਣਾਂ ਦੀ ਯਾਦ ਦਿਵਾ ਦਿੱਤੀ। ਹਾਲਾਂਕਿ ਤੇਜਸਵੀ ਯਾਦਵ ਦੀ ਆਰਜੇਡੀ ਨੂੰ ਇੰਨੀਆਂ ਸੀਟਾਂ ਜ਼ਰੂਰ ਮਿਲ ਗਈਆਂ ਕਿ ਜਿਸ ਨੇ ਉਸ ਨੂੰ ਵਿਰੋਧੀ ਧਿਰ ਦਾ ਨੇਤਾ ਜ਼ਰੂਰ ਬਣਾ ਦਿੱਤਾ। 2025 ਦੇ ਵਿੱਚ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਸੱਤਾ ਪਰਿਵਰਤਨ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਇੱਥੇ ਖਤਮ ਹੋਈ ਅਤੇ ਦਿੱਲੀ ਦੇ ਵਿੱਚ Bjp ਦਾ ਸ਼ਾਸਨ ਆਇਆ। ਆਮ ਆਦਮੀ ਪਾਰਟੀ ਦੇ ਆਗੂ ਅਰਵਿੰਦ ਕੇਜਰੀਵਾਲ ਦੀ ਉਵੇਂ ਹੀ ਵਿਦਾਈ ਹੋਈ ਜਿਵੇਂ 2013 ਦੇ ਚੋਣ ਨਤੀਜਿਆਂ ਵਿੱਚ ਉਹਨਾਂ ਦੀ ਜ਼ੋਰਦਾਰ ਐਂਟਰੀ ਹੋਈ ਸੀ। ਟਰੰਪ ਟੈਰਿਫ ਬਨਾਮ ਰੂਸੀ ਤੇਲ ਆਯਾਤ, ਦਬਾਅ ਵਿਦੇਸ਼ੀ ਨੀਤੀ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਦੁਨੀਆ ਦੇ ਕਈ ਦੇਸ਼ਾਂ ਤੇ ਟੈਰਿਫ ਲਗਾਇਆ, ਪਰ ਭਾਰਤ ਦਾ ਮਾਮਲਾ ਥੋੜਾ ਅਲੱਗ ਰਿਹਾ। operation sindoor ਦੇ ਵਿੱਚ ਸੀਜ਼ਫਾਇਰ ਕਰਾਉਣ ਦੇ ਉਹਨਾਂ ਦੇ ਦਾਅਵੇ ਨੂੰ ਖਾਰਜ ਕੀਤੇ ਜਾਣ ਤੋਂ ਬਾਅਦ 27 ਅਗਸਤ ਨੂੰ ਭਾਰਤ ਤੇ ਟਰੰਪ ਪ੍ਰਸ਼ਾਸਨ ਨੇ ਟੈਰਿਫ ਵਧਾ ਕੇ 50% ਕਰ ਦਿੱਤਾ। ਟਰੰਪ ਟੈਰਿਫ ਤੋਂ ਬਾਅਦ ਵਿਰੋਧੀਆਂ ਨੇ ਮੋਦੀ ਟਰੰਪ ਦੋਸਤੀ ਦਾ ਮੁੱਦਾ ਬਣਾ ਕੇ Bjp ਸਰਕਾਰ ਦੀ ਵਿਦੇਸ਼ੀ ਨੀਤੀ ਤੇ ਹਮਲਾ ਕੀਤਾ ਅਤੇ ਸਵਾਲ ਖੜੇ ਕਰ ਦਿੱਤੇ। ਹਾਲਾਂਕਿ ਟਰੰਪ ਦਾ ਟੈਰਿਫ ਦਾ ਭਾਰਤ ਦੀ ਅਰਥ ਵਿਵਸਥਾ ਤੇ ਕੋਈ ਖਾਸ ਅਸਰ ਨਹੀਂ ਦਿਖਿਆ ਅਤੇ ਹੁਣ ਤੋਂ ਨਿਰਯਾਤ ਵੀ ਦਮ ਦਿਖਾਉਣ ਲੱਗਿਆ। ਨਵੰਬਰ ਮਹੀਨੇ ਵਿੱਚ ਭਾਰਤੀ ਨਿਰਯਾਤ ਦੇ ਅੰਕੜੇ ਵਿੱਚ ਉਛਾਲ ਦਰਜ ਕੀਤਾ ਗਿਆ, ਜਦੋਂ ਕਿ ਆਯਾਤ ਵਿੱਚ ਗਿਰਾਵਟ ਦਰਜ ਕੀਤੀ ਗਈ। ਵਕਫ ਸੋਧ ਬਿੱਲ। ਜੀ ਹਾਂ, 8 ਅਪ੍ਰੈਲ ਨੂੰ ਦੇਸ਼ ਭਰ ਦੇ ਵਿੱਚ ਵਕਫ ਸੋਧ 2025 ਨੂੰ ਲਾਗੂ ਕੀਤਾ ਗਿਆ। ਵਕਫ ਸੋਧ ਬਿੱਲ 2 ਅਪ੍ਰੈਲ ਨੂੰ ਲੋਕ ਸਭਾ ਦੇ ਵਿੱਚ ਅਤੇ 3 ਅਪ੍ਰੈਲ ਨੂੰ ਰਾਜ ਸਭਾ ਦੇ ਵਿੱਚ ਪਾਸ ਹੋਇਆ। 5 ਅਪ੍ਰੈਲ ਨੂੰ ਰਾਸ਼ਟਰਪਤੀ ਦੀ ਮਨਜ਼ੂਰੀ ਮਿਲਣ ਤੋਂ ਬਾਅਦ ਇਸ ਨੂੰ ਕਾਨੂੰਨ ਬਣਾ ਦਿੱਤਾ ਗਿਆ। ਰਿਪੋਰਟ ਮੁਤਾਬਿਕ ਵਕਫ ਕਾਨੂੰਨ 2025 ਦਾ ਮਕਸਦ ਵਕਫ ਸੰਪਤੀਆਂ ਦੇ ਪ੍ਰਬੰਧਨ ਵਿੱਚ ਪਾਰਦਰਸ਼ਤਾ ਲਿਆਉਣਾ ਹੈ। ਉਪ ਰਾਸ਼ਟਰਪਤੀ ਜਗਦੀਪ ਧਨਖੜ ਦਾ ਅਸਤੀਫਾ। ਜੀ ਹਾਂ, ਜਗਦੀਪ ਧਨਖੜ ਦਾ ਦੇਸ਼ ਦੇ ਉਪ ਰਾਸ਼ਟਰਪਤੀ ਅਹੁਦੇ ਤੋਂ ਅਚਾਨਕ ਅਸਤੀਫਾ ਦੇਣਾ ਵੀ ਰਾਜਨੀਤਿਕ ਘਟਨਾਵਾਂ ਦੇ ਵਿੱਚ ਹੈ। 21 ਜੁਲਾਈ ਨੂੰ ਅਚਾਨਕ ਜਗਦੀਪ ਧਨਖੜ ਨੇ ਉਪ ਰਾਸ਼ਟਰਪਤੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਆਪਣੇ ਅਸਤੀਫੇ ਵਿੱਚ ਧਨਖੜ ਨੇ ਸਿਹਤ ਦਰੁਸਤ ਨਾ ਹੋਣ ਦਾ ਕਾਰਨ ਦੱਸਿਆ ਅਤੇ ਫਿਰ ਇੱਕ ਅਚਾਨਕ ਉਹ ਦਿਖਣੇ ਹੀ ਬੰਦ ਹੋ ਗਏ, ਨਾ ਹੀ ਉਹ ਮੀਡੀਆ 'ਚ ਦਿਖੇ। ਸੋ ਉਪ ਰਾਸ਼ਟਰਪਤੀ ਚੋਣ ਨੂੰ ਘੋਸ਼ਿਤ ਹੋਣ ਤੋਂ ਬਾਅਦ ਵਿਰੋਧੀ ਪਾਰਟੀਆਂ ਲਗਾਤਾਰ ਸਰਕਾਰ ਨੂੰ ਘੇਰਦੀਆਂ ਰਹੀਆਂ। ਵੋਟ ਚੋਰੀ, SIR ਵਿਵਾਦ ਅਤੇ ਚੋਣ ਕਮਿਸ਼ਨ। ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਬਿਹਾਰ ਦੇ ਚੋਣ ਕਮਿਸ਼ਨ ਤੇ SIR ਯਾਨੀ ਕਿ ਵਿਸ਼ੇਸ਼ ਗਹਿਨ ਪ੍ਰੀਖਣ ਨੂੰ ਲੈ ਕੇ ਖਾਸਾ ਵਿਵਾਦ ਹੋਇਆ। ਬਿਹਾਰ ਤੋਂ ਬਾਅਦ ਪੱਛਮੀ ਬੰਗਾਲ ਸਮੇਤ ਦੇਸ਼ ਦੇ 12 ਸੂਬਿਆਂ ਦੇ ਵਿੱਚ SIR ਦੀ ਪ੍ਰਕਿਰਿਆ ਚੱਲ ਰਹੀ ਹੈ ਅਤੇ ਹੌਲੀ-ਹੌਲੀ ਪ੍ਰਕਿਰਿਆ ਪੂਰੇ ਦੇਸ਼ ਵਿੱਚ ਚੱਲਦੀ ਰਹੇਗੀ, ਜਦ ਤੱਕ ਪੂਰੇ ਦੇਸ਼ ਵਿੱਚ ਵੋਟਰ ਲਿਸਟ ਸਹੀ ਨਹੀਂ ਹੋ ਜਾਂਦੀ। ਸੋ SIR ਨੂੰ ਲੈ ਕੇ ਸਭ ਤੋਂ ਜ਼ਿਆਦਾ ਵਿਰੋਧ ਬਿਹਾਰ ਦੇ ਵਿੱਚ ਦੇਖਿਆ ਗਿਆ। ਰਾਹੁਲ ਗਾਂਧੀ ਅਤੇ ਤੇਜਸਵੀ ਯਾਦਵ ਨੇ ਬਿਹਾਰ ਦੇ ਲੰਬੀ ਵੋਟਰ ਅਧਿਕਾਰ ਯਾਤਰਾ ਵੀ ਕੀਤੀ ਅਤੇ ਇਹ ਗੱਲ ਵਾਕਿਆ ਹੈ ਕਿ ਕੋਈ ਫਾਇਦਾ ਨਹੀਂ ਮਿਲਿਆ। ਸੋ ਇਹ ਸਨ ਸਾਲ 2025 ਦੀਆਂ ਉਹ ਰਾਜਨੀਤਿਕ ਘਟਨਾਵਾਂ ਜਿਨ੍ਹਾਂ ਕਰਕੇ ਰਾਜਨੀਤਿਕ ਮਾਹੌਲ ਭਖਿਆ ਰਿਹਾ।